ਧੰਨ ਵਾਹਿਗੁਰੂ ਸਾਹਿਬ ਜੀ। ਇਸੁ ਭੇਖੈ ਥਾਵਹੁ ਗਿਰਹੋ ਭਲਾ ਜਿਥਹੁ ਕੋ ਵਰਸਾਇ। ਸ਼ਬਦ ਰਤੇ ਤਿਨਾ ਸੋਝੀ ਪਈ ਦੂਜੈ ਭਰਮ ਭੁਲਾਇ। ਪਇਐ ਕਿਰਤ ਕਮਾਵਣਾ ਕਹਿਣਾ ਕਛੂ ਨਾ ਜਾਏ। ਨਾਨਕ ਜੋ ਤਿਸ ਭਾਵਹਿ ਸੇ ਭਲੇ ਜਿਨ ਕੀ ਪਤ ਪਾਵਹਿ ਥਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ। ਆਪ ਜੀ ਨੇ ਚੌਥੀ ਪੌੜੀ ਦਾ ਪਹਿਲਾ ਸ਼ਲੋਕ ਉਹਦਾ ਮੂਲ ਪਾਠ ਸਰਵਣ ਕੀਤਾ ਹੈ। ਇਸ ਪੌੜੀ ਦੇ ਨਾਲ ਦੋ ਸ਼ਲੋਕ ਦਰਜ ਨੇ। ਪਹਿਲੇ ਸ਼ਲੋਕ ਦੀ ਵਿਚਾਰ ਆਪਾਂ ਪਿਛਲੇ ਦਿਨਾਂ ਤੋਂ ਸਾਂਝੀ ਕਰ ਰਹੇ ਹਾਂ। ਕੱਲ੍ਹ ਜਿਹੜੀ ਵਿਚਾਰ ਆਪਾਂ ਸਮਾਪਤੀ ਤੇ ਸਾਂਝੀ ਕੀਤੀ ਸੀ ਉਹ ਇਹ ਸੀ ਕਿ ਭਾਈ ਜੇ ਤੂੰ ਧਰਮ ਦਾ ਭੇਖ ਧਾਰਨ ਕਰਕੇ ਕਿਸੇ ਘਰ ਦੇ ਵਿੱਚ ਮੰਗਣ ਹੀ ਜਾਣਾ ਏ, ਜੇ ਤੈਨੂੰ ਮੰਗਣ ਦੇ ਵਿੱਚ ਸਬਰ ਨਹੀਂ, ਸੰਤੋਖ ਨਹੀਂ, ਤੇ ਜਿੰਨੇ ਦਾਨ ਦੇਣਾ ਏ ਉਹਨੂੰ ਵੀ ਦੁੱਖ ਹੋਵੇਗਾ ਤੇ ਤੈਨੂੰ ਵੀ ਦੁੱਖ ਹੋਵੇਗਾ। ਤੇ ਇਹਦੇ ਤੋਂ ਕਿੰਨਾ ਚੰਗਾ ਉਹ ਗ੍ਰਸਤੀ ਹੈ, ਘੱਟੋ ਘੱਟ ਉਹ ਦਸਾਂ ਨੌਵਾਂ ਦੀ ਕਿਰਤ ਕਮਾਈ ਕਰਕੇ ਆਪਣਾ ਗੁਜ਼ਾਰਾ ਤੇ ਕਰ ਰਿਹਾ ਹੈ। ਉਹ ਘੱਟੋ ਘੱਟ ਕਿਸੇ ਕੋਲੋਂ ਮੰਗਣ ਵਾਸਤੇ ਤਾਂ ਨਹੀਂ ਜਾਂਦਾ। ਇਹ ਪਾਵਨ ਪੰਕਤੀਆਂ ਆਪਾਂ ਸਮਾਪਤੀ ਤੇ ਸਾਂਝੀਆਂ ਕੀਤੀਆਂ ਸਨ। ਮਨ ਹਠ ਜਿਸ ਤੇ ਮੰਗਣਾ ਲੈਣਾ ਦੁੱਖ ਮਨਾਏ, ਇਸੁ ਭੇਖੈ ਥਾਵੋਂ ਗਿਰਹੋ ਭਲਾ ਜਿੱਥੋਂ ਕੋ ਵਰਸਾਏ। ਵਰਸਾਏ ਦਾ ਅਰਥ ਮੈਂ ਰਾਤੀ ਕੀਤਾ ਸੀ ਆਸ ਪੂਰੀ ਹੋਣੀ। ਕਹਿੰਦੇ ਜੇ ਤੂੰ ਭੇਖ ਧਾਰਨ ਕਰਕੇ ਗ੍ਰਸਤ ਨੂੰ ਤਜ ਦੇਣਾ ਹੈ, ਫਿਰ ਉਹਨਾਂ ਗ੍ਰਸਤੀਆਂ ਦੇ ਘਰ ਵਿੱਚ ਹੀ ਮੰਗਣ ਵਾਸਤੇ ਜਾਣਾ, ਇਹਦੇ ਤੋਂ ਚੰਗਾ ਜਿਹੜਾ ਉਹ ਗ੍ਰਸਤੀ ਬੜਾ ਵਧੀਆ ਹੈ, ਜਿਹੜਾ ਆਪਣੇ ਸਾਰੀਆਂ ਆਸਾਂ ਸਾਰੀਆਂ ਲੋੜਾਂ ਜਿਹੜੀਆਂ ਨੇ ਉਹ ਪੂਰੀਆਂ ਮਿਹਨਤ ਦੇ ਨਾਲ ਕਰਦਾ ਹੈ।
ਇੱਥੇ ਆਪਾਂ ਵਿਚਾਰ ਛੱਡੀ ਸੀ ਤੇ ਮੇਰੇ ਮਨ 'ਚ ਸੀ ਕਿ ਗ੍ਰਸਤ ਮਾਰਗ ਨੂੰ ਥੋੜਾ ਜਿਹਾ ਸਾਂਝਾ ਕੀਤਾ ਜਾਵੇ। ਥੋੜਾ ਜਿਹਾ ਮੈਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਗੁਰਮਤਿ ਸਿਧਾਂਤ ਦੇ ਮੁਤਾਬਕ ਗ੍ਰਸਤ ਕੀ ਹੈ ਉਹਦੀ ਸਾਂਝ ਤੁਹਾਡੇ ਨਾਲ ਪਾ ਦਿੰਦਾ। ਅਸਲ 'ਚ ਇਸ ਬਣਾਈ ਹੋਈ ਕਾਦਰ ਦੀ ਕੁਦਰਤ ਨੂੰ ਚਲਾਉਣ ਵਾਸਤੇ ਨਰ ਅਤੇ ਮਾਦੇ ਦੀ ਜ਼ਰੂਰਤ ਹੈ। ਆਪਾਂ ਸਾਰੇ ਪੜ੍ਹੇ ਲਿਖੇ ਇੱਥੇ ਬੈਠੇ ਆ, ਇਹੋ ਜਿਹੀ ਪਿੰਡ ਵਾਲੀ ਕੋਈ ਗੱਲ ਨਹੀਂ। ਨਰ ਅਤੇ ਮਾਦੇ ਦੇ ਸੁਮੇਲ ਤੋਂ ਸੰਸਾਰ ਦਾ ਵਿਕਾਸ ਹੁੰਦਾ ਹੈ। ਜਿੰਨੀਆਂ ਵੀ ਜੂਨਾਂ ਨੇ ਮਨੁੱਖ ਨੂੰ ਛੱਡ ਕੇ ਉਹਨਾਂ ਦੇ ਵਿੱਚ ਜਿਹੜੀ ਹੈ ਉਹ ਬੁੱਧੀ ਕੰਮ ਨਹੀਂ ਕਰਦੀ, ਉਹਨਾਂ ਨੂੰ ਸਹੀ ਤੇ ਗਲਤ ਦੀ ਪਹਿਚਾਣ ਨਹੀਂ, ਜਿਹਦੇ ਕਰਕੇ ਉਹ ਰਿਸ਼ਤੇ ਨਹੀਂ ਬਣਾਉਂਦੇ ਤੇ ਉਹਨਾਂ ਦਾ ਇਹ ਜਿਹੜਾ ਸੰਸਾਰਕ ਦਾ ਗਾਂਹ ਵਧੂ ਦੀ ਯਾਤਰਾ, ਇਹਨੂੰ ਉਹਨਾਂ ਨੇ ਕੋਈ ਨਾਮ ਨਹੀਂ ਦਿੱਤਾ ਹੋਇਆ। ਪਰ ਜਿਉਂ-ਜਿਉਂ ਮਨੁੱਖ ਨੇ ਤਰੱਕੀ ਕੀਤੀ, ਇਹਦੇ ਰਿਸ਼ਤੇ ਬਣੇ ਤੇ ਇਹਨੇ ਰਿਸ਼ਤਿਆਂ ਦੇ ਬੰਧਨਾਂ ਨੂੰ ਬੰਨਣ ਵਾਸਤੇ ਫਿਰ ਇੱਕ ਰਿਸ਼ਤੇ ਦਾ ਨਾਮ ਰੱਖਿਆ, ਉਸ ਰਿਸ਼ਤੇ ਦਾ ਨਾਮ ਰੱਖਿਆ ਗ੍ਰਸਤ ਮਾਰਗ, ਉਹਨੂੰ ਗ੍ਰਸਤੀ ਕਿਹਾ ਜਾਂਦਾ ਹੈ। ਇਹ ਬੜਾ ਸਿੰਪਲ ਜਿਹਾ ਸਧਾਰਨ ਜਿਹਾ ਫੰਡਾ ਸੀ ਕਿ ਜਦੋਂ ਦੋ ਪਰਿਵਾਰ ਮਿਲ ਕੇ ਬੱਚੀ ਤੇ ਬੱਚੇ ਨੂੰ ਇਕੱਠਿਆਂ ਕਰਦੇ ਨੇ, ਇੱਕ ਜੀਵਨ ਦੀ ਰਾਹ ਰੀਤ, ਇੱਕ ਮਰਿਆਦਾ ਸਮਝਾਉਂਦੇ ਨੇ, ਉਹਨੂੰ ਗ੍ਰਸਤ ਮਾਰਗ ਕਿਹਾ ਜਾਂਦਾ ਹੈ। ਤੇ ਜੇ ਇਹਦੀ ਪੁਰਾਤਨ ਹਿਸਟਰੀ ਦੇ ਵਿੱਚ ਜਾਓ ਨਾ, ਮੈਂ ਅੱਜ ਵੈਸੇ ਜਾਣਾ ਨਹੀਂ ਕਿਉਂਕਿ ਮੈਂ ਬੜੀ ਵਾਰੀ ਬੇਨਤੀ ਕਰਦਾ ਨਾ, ਕੁਝ ਵਿਸ਼ੇ ਜਿਹੜੇ ਉਹ ਲੈਕਚਰ ਦੇ ਹੁੰਦੇ ਨੇ, ਕੁਝ ਕਥਾ ਦੇ ਹੁੰਦੇ ਨੇ, ਇਹਦਾ ਕਥਾ ਦੇ ਨਾਲ ਸੰਬੰਧ ਨਹੀਂ। ਪਰ ਤੁਸੀਂ ਇਤਿਹਾਸ ਤੋਂ ਜਾਣੂ ਬੈਠੇ ਜੇ ਕਦੀ ਪੜ੍ਹ ਕੇ ਵੇਖਿਓ ਵੀ ਗ੍ਰਸਤ ਸ਼ੁਰੂ ਕਿਉਂ ਹੋਇਆ। ਅੱਜ ਸਾਡੇ ਹੱਥ ਦੇ ਵਿੱਚ ਵਾਗਡੋਰ ਹੈ, ਬੰਦਿਆਂ ਦੇ ਹੱਥ ਦੇ ਵਿੱਚ ਵਾਗਡੋਰ ਹੈ ਸੰਸਾਰ ਦੀ। ਅਸੀਂ ਕਹਿੰਦੇ ਹਾਂ ਜੀ ਬੰਦੇ ਸਾਰੇ ਪਿੱਛੇ ਅੱਗੇ, ਸਾਰੇ ਕੰਮ 'ਚ ਅੱਗੇ ਨੇ। ਪਹਿਲਾਂ ਅੱਗੇ ਕੌਣ ਸੀ? ਪਹਿਲਾਂ ਪੈਦਾਇਸ਼ ਕਿਵੇਂ ਚੱਲਦੀ ਸੀ? ਇਹ ਇੱਕ ਬੜੇ ਤਗੜੇ ਸਵਾਲ ਨੇ, ਇਤਿਹਾਸ ਖੋਜ ਦਾ ਮੁਹਤਾਜ ਹੈ, ਬੜਾ ਕੁਝ ਤੁਹਾਨੂੰ ਇਤਿਹਾਸ ਚੋਂ ਮਿਲੇਗਾ। ਅਸੀਂ ਇਹਨਾਂ ਵਿਸ਼ਿਆਂ ਵੱਲ ਜਾਂਦੇ ਨੇ। ਖੈਰ ਮੈਂ ਗੱਲ ਨੂੰ ਨੇੜੇ ਰੱਖਾਂ, ਜਦੋਂ ਇਸ ਗ੍ਰਸਤ ਮਾਰਗ ਦੀ ਜਿਹੜੀ ਉਹ ਆਰੰਭਤਾ ਕੀਤੀ ਗਈ ਤੇ ਵੱਖ-ਵੱਖ ਧਰਮਾਂ ਨੇ ਇਹਨੂੰ ਵੱਖੋ-ਵੱਖ ਨਾਮ ਦਿੱਤੇ ਨੇ। ਗੁਰਮਤਿ ਦੇ ਵਿੱਚ ਇਹਦੀ ਸ਼ੁਰੂਆਤ ਨੂੰ ਆਨੰਦ ਕਾਰਜ ਕਿਹਾ ਜਾਂਦਾ ਹੈ। ਗੁਰਮਤਿ ਦਾ ਨਾਮ ਆਨੰਦ ਕਾਰਜ ਹੈ, ਵਿਆਹ ਨਹੀਂ, ਇਹ ਗੱਲ ਚੇਤਾ ਰੱਖਿਓ। ਵਿਆਹ ਪੁਰਾਤਨ ਰੀਤ ਚੱਲੀ ਆ ਰਹੀ ਹੈ। ਹਾਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਵਿਆਹ ਸ਼ਬਦ ਜ਼ਰੂਰ ਵਰਤਿਆ ਗਿਆ ਹੈ, ਪਰ ਜਦੋਂ ਅੱਜ ਵੀ ਅਸੀਂ ਕਰਦੇ ਹਾਂ, ਅਸੀਂ ਕਹਿੰਦੇ ਜੀ ਆਨੰਦ ਕਾਰਜ ਕਰਨਾ ਹੈ। ਇਹ ਸਾਡੇ ਗੁਰਮਤਿ ਦੇ ਬੋਲੇ ਨੇ, ਇੱਕ ਰੀਤੀ ਬਣਾਈ ਹੋਈ ਅਸੀਂ ਆਨੰਦ ਕਾਰਜ ਦੀ। ਖੈਰ ਇਹ ਗ੍ਰਸਤ ਮਾਰਗ ਦੇ ਉੱਤੇ ਚੱਲਣ ਵਾਸਤੇ ਸਾਨੂੰ ਗੁਰੂ ਨਾਨਕ ਦਾ ਘਰ ਜਿਹੜਾ ਹੈ ਉਹ ਤਾਕੀਦ ਕਰਦਾ, ਇਹ ਹੁਕਮ ਕਰਦਾ ਕਿ ਭਲਿਆ ਤੂੰ ਗ੍ਰਸਤੀ ਬਣਨਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਚਾਰ ਉਦਾਸੀਆਂ ਕਰਦੇ ਨੇ। ਉਦਾਸੀਆਂ ਤੇ ਜਾਣ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਆਪਣਾ ਪਰਿਵਾਰ ਹੈ।
ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਦੋ ਸਾਹਿਬਜ਼ਾਦੇ ਨੇ। ਇੱਥੋਂ ਤੱਕ ਮੈਂ ਕੱਲ੍ਹ ਵੀ ਸ਼ਾਇਦ ਕਿਹਾ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਹੱਥੀਂ ਕਿਰਤ ਵੀ ਕੀਤੀ ਹੈ। ਸੁਲਤਾਨਪੁਰ ਤੋਂ ਯਾਤਰਾ ਆਰੰਭ ਹੁੰਦੀ ਹੈ ਨਾ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਉੱਥੇ ਮੋਦੀ ਖਾਨਾ ਵੀ ਚਲਾਇਆ ਹੋਇਆ ਸੁਲਤਾਨਪੁਰ ਦੀ ਧਰਤੀ ਦੇ ਉੱਤੇ। ਇਹਦਾ ਭਾਵ ਇਹ ਸੀ ਕਿ ਭਲਿਆ ਜੇ ਤੂੰ ਧਰਮੀ ਬਣਨਾ ਏ ਤੇ ਗ੍ਰਸਤ ਨੂੰ ਮਾੜਾ ਨਹੀਂ ਕਹਿਣਾ, ਕਿਰਤ ਕਮਾਈ ਨੂੰ ਮਾੜਾ ਨਹੀਂ ਕਹਿਣਾ, ਗ੍ਰਸਤ ਨੂੰ ਛੱਡ ਕੇ ਜਿਹੜਾ ਉਹ ਧਰਮੀ ਨਹੀਂ ਬਣਿਆ ਜਾ ਸਕਦਾ। ਅੱਜ ਤੱਕ ਕੀ ਹੁੰਦਾ ਸੀ ਕਿ ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ, ਖਾਸ ਕਰਕੇ ਕੁਝ ਮਤ ਔਰਤ ਨੂੰ ਬੜਾ ਮਾੜਾ ਕਹਿੰਦੇ ਨੇ। ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜੀ ਔਰਤ ਹੈ ਇਹ ਧਰਮ ਦੇ ਮਾਰਗ ਦੇ ਉੱਤੇ ਸਾਡੇ ਵਿੱਚ ਬੜੀ ਤਗੜੀ ਰੁਕਾਵਟ ਖੜੀ ਕਰਦੀ ਹੈ। ਲਿਖਣ ਵਾਲਿਆਂ ਨੇ ਇੰਨਾ ਵੀ ਲਿਖਿਆ ਕਿ ਔਰਤ ਨੂੰ ਦੇਖਣਾ ਬੜੀ ਦੂਰ ਦੀ ਗੱਲ ਹੈ, ਇਹਦਾ ਕਿਤੇ ਕੋਈ ਪੁਤਲਾ ਵੀ ਬਣਿਆ ਹੋਵੇ ਨਾ ਜਾਂ ਕੋਈ ਫੋਟੋ ਵੀ ਬਣੀ ਹੋਵੇ, ਉਹਨੂੰ ਵੀ ਵੇਖਣਾ ਮਹਾਪਾਪ ਹੈ। ਪਰ ਇਹ ਕਿੱਡੇ ਕਮਾਲ ਦੀ ਗੱਲ ਹੈ ਕਿ ਭੰਡ ਜੰਮੀਐ ਭੰਡ ਨਿੰਮੀਐ। ਜਿਸ ਔਰਤ ਦੇ ਕੁੱਖ ਤੋਂ ਬੱਚੇ ਦਾ ਜਨਮ ਹੋ ਰਿਹਾ, ਮੰਨ ਲਓ ਇੱਕ ਜੋਗੀ ਕਹਿ ਰਿਹਾ, ਜੈਨੀ ਬੋਧੀ ਕੋਈ ਵੀ ਕਹਿ ਰਿਹਾ, ਮੈਂ ਕਹਿ ਰਿਹਾ ਔਰਤ ਹੀ ਜਨਮ ਦੇਣ ਵਾਲੀ ਹੈ, ਅਸੀਂ ਔਰਤ ਨੂੰ ਹੀ ਭੰਡਦੇ ਪਏ ਆ। ਇਸ ਗੱਲ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਡੰਕੇ ਦੀ ਚੋਟ ਤੇ ਕਿਹਾ। ਤੁਸੀਂ ਆਸਾ ਦੀ ਵਾਰ ਦਾ ਇਹ ਸ਼ਲੋਕ ਪੜ੍ਹਦੇ ਜੇ, ਇਹ 'ਚ ਇਹ ਪੰਕਤੀਆਂ ਅਕਸਰ ਇਹ ਜਿਹੜੀਆਂ ਬੋਲੀਆਂ ਜਾਂਦੀਆਂ ਨੇ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਔਰਤ ਨਾ ਹੋਵੇ ਤੇ ਜਨਮ ਕੌਣ ਦੇਵੇਗਾ? ਇਹਨੂੰ ਜਨਮਦਾਤੀ ਵੀ ਕਿਹਾ ਜਾਂਦਾ। ਪਰ ਸਾਡਾ ਇਤਿਹਾਸ ਇਹ ਗੱਲ ਕਹਿੰਦਾ ਏ ਹਿੰਦੁਸਤਾਨ ਦਾ ਕਿ ਇੱਥੇ ਗੁਰਮਤਿ ਤੋਂ ਪਹਿਲਾਂ ਜਾਂ ਸਿੱਖ ਧਰਮ ਤੋਂ ਪਹਿਲਾਂ ਔਰਤ ਦੀ ਬੜੀ ਦੁਰਦਸ਼ਾ ਸੀ। ਔਰਤ ਨੂੰ ਸਿਰਫ ਭੋਗ ਵਿਲਾਸ ਦੀ ਵਸਤੂ ਸਮਝਿਆ ਜਾਂਦਾ ਸੀ, ਇੱਥੋਂ ਤੱਕ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਬੰਦਾ ਇੱਕ ਜਿਹੜਾ ਜਿਹੜਾ ਦਸ ਵਿਆਹ ਕਰਾ ਸਕਦਾ ਸੀ, ਔਰਤ ਨੂੰ ਦੂਸਰੇ ਵਿਆਹ ਦੀ ਆਗਿਆ ਨਹੀਂ ਸੀ ਹੈਗੀ। ਅੱਜ ਵੀ ਇਸਲਾਮ ਵੱਲ ਜਾਓ, ਇੱਕ ਬੰਦੇ ਦੇ ਕਈ ਕਈ ਵਿਆਹ ਨੇ, ਪਰ ਔਰਤ ਦਾ ਕੇਵਲ ਤੇ ਕੇਵਲ ਇੱਕੋ ਵਿਆਹ ਕੀਤਾ ਜਾਂਦਾ ਹੈ। ਇਹ ਤੇ ਗੁਰੂ ਨਾ ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਅਸੀਂ ਉਹਨਾਂ ਦਾ ਸ਼ੁਕਰ ਕਰੀਏ, ਸੀਸ ਝੁਕਾਈਏ ਜੀ, ਜਿਨ੍ਹਾਂ ਨੇ ਸਤੀ ਪ੍ਰਥਾ ਬੰਦ ਕੀਤੀ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ, ਮੈਂ ਥੋੜ੍ਹਾ ਜਿਹਾ ਗ੍ਰਸਤ ਤੇ ਤੁਰ ਪਿਆ ਅੱਜ। ਆ ਕੀ ਹੁੰਦਾ ਸੀ ਕਿ ਪਤੀ ਚੜ੍ਹਾਈ ਕਰ ਜਾਣਾ ਤੇ ਔਰਤ ਨੂੰ ਜੀਂਦੇ ਨੂੰ ਚਿਤਾ ਦੇ ਵਿੱਚ ਸਾੜ ਦਿੱਤਾ ਜਾਂਦਾ ਸੀ, ਤੇ ਜੇ ਔਰਤ ਮਰਦੀ ਸੀ ਤੇ ਬੰਦਾ ਦੁਬਾਰਾ ਵਿਆਹ ਕਰਾ ਲੈਂਦਾ ਸੀ। ਇਹ ਜ਼ਮੀਨ ਅਸਮਾਨ ਦਾ ਅੰਤਰ ਸਮਝਿਆ ਜਾਂਦਾ ਸੀ ਬੰਦੇ ਤੇ ਔਰਤ ਦੇ ਵਿੱਚ। ਇਹ ਸਤੀ ਪ੍ਰਥਾ ਜਿਹੜੀ ਹੈ ਇਹਨੂੰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬੰਦ ਕੀਤਾ ਹੋਇਆ ਹੈ। ਇਹਦੇ ਪਿੱਛੇ ਵੀ ਬੜੇ ਤਗੜੇ ਕਾਰਨ ਨੇ ਕਿ ਸਤੀ ਕਿਉਂ ਕੀਤਾ ਜਾਂਦਾ ਸੀ। ਮੈਂ ਪਹਿਲਾਂ ਕਿਹਾ ਮੈਂ ਸਾਰੀਆਂ ਗੱਲਾਂ ਨਹੀਂ ਅੱਜ ਕਰ ਸਕਦਾ ਇੱਥੇ।
ਦੂਸਰਾ ਫਿਰ ਵਿਧਵਾ ਵਿਆਹ ਜਿਹੜੇ ਨੇ, ਇਹ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਰੰਭ ਕੀਤੇ ਸਨ। ਜਦੋਂ ਕਿਸੇ ਦਾ ਪਤੀ ਚੜ੍ਹਾਈ ਕਰ ਜਾਂਦਾ, ਉਹਨੂੰ ਦੁਬਾਰਾ ਵਿਆਹ ਕਰਨ ਦੀ ਪਰਮਿਸ਼ਨ ਜਿਹੜੀ ਆਗਿਆ ਏ, ਉਹ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਦਿੱਤੀ ਹੈ। ਕਹਿੰਦੇ ਜੇ ਬੱਚੀ ਅਜੇ ਥੋੜ੍ਹੀ ਉਮਰ, ਉਹਦਾ ਸਾਰਾ ਜੀਵਨ ਪਿਆ, ਕਿਵੇਂ ਜੀਵਨ ਦਾ ਗੁਜ਼ਾਰਾ ਹੋਵੇਗਾ, ਜੀਵਨ ਦਾ ਨਿਰਵਾਹ ਕਿਵੇਂ ਚੱਲੇਗਾ? ਇਸ ਕਰਕੇ ਗੁਰਮਤਿ ਦੇ ਵਿੱਚ ਗ੍ਰਸਤ ਧਰਮ ਨੂੰ ਬਹੁਤ ਜ਼ਿਆਦਾ ਮਹਾਨਤਾ ਹੈ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਅੰਮ੍ਰਿਤ ਬਾਣੀ ਲਾਵਾਂ ਦਾ ਉਚਾਰਨ ਕਰਕੇ ਇਹ ਗੱਲ ਹੀ ਭੁਲੇਖਾ ਸਾਡੇ ਵਿੱਚੋਂ ਕੱਢ ਦਿੱਤਾ ਵੀ ਭਾਈ ਵਿਆਹ ਜ਼ਰੂਰੀ ਹੈ, ਜੇ ਕਰਾਉਣਾ ਹੈ ਤੇ ਉਸ ਨੂੰ ਆ ਗੁਰਮਤਿ ਰੀਤੀ ਦੇ ਨਾਲ ਕਰੋ। ਅੱਜ ਵੀ ਚਾਰ ਲਾਵਾਂ ਪੜ੍ਹੀਆਂ ਜਾਂਦੀਆਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚੋਂ, ਤੇ ਉਹਨਾਂ ਚਾਰ ਲਾਵਾਂ ਦਾ ਪਾਠ ਕਰਕੇ ਚਾਰ ਜਿਹੜੇ ਨੇ ਆਪਾਂ ਪਰਕਰਮਾ ਕਰਦੇ ਹਾਂ ਸਤਿਗੁਰਾਂ ਦੀ। ਫੇਰੇ ਨਹੀਂ ਕਹਿਣਾ, ਪਰਕਰਮਾ ਸ਼ਬਦ ਉਹੀਓ ਨੇ, ਪਰ ਇਹ ਅਰਥ ਤਬਦੀਲ ਹੋ ਜਾਣਗੇ, ਫੇਰਾ ਕੁਝ ਹੋਰ ਹੁੰਦਾ ਹੈ। ਖੈਰ, ਇਹ ਇਹ ਇਹਨੂੰ ਗੁਰਮਤਿ ਦੇ ਵਿੱਚ ਜਿਹੜਾ ਉਹ ਮਹਾਨਤਾ ਦਿੱਤੀ ਗਈ ਹੈ। ਮੈਂ ਕੱਲ੍ਹ ਭਾਈ ਗੁਰਦਾਸ ਜੀ ਦਾ ਬਚਨ ਕਿਹਾ ਸੀ ਕਿ ਸਕਲ ਧਰਮ ਮਹਿ ਗ੍ਰਸਤ ਪ੍ਰਧਾਨ ਹੈ। ਹਾਂ, ਇੱਥੇ ਇੱਕ ਗੱਲ ਜ਼ਰੂਰ ਹੈ ਕਿ ਕੋਈ ਮਨੁੱਖ ਆਪਣੀ ਮਰਜ਼ੀ ਦੇ ਨਾਲ ਚਾਹੇ ਵਿਆਹ ਕਰਾਵੇ ਜਾਂ ਨਾ, ਇਹ ਗੱਲ ਮੈਟਰ ਵਕਤ ਅਲੱਗ ਹੈ। ਪਰ ਜੇ ਇਹ ਕੋਈ ਕਹਿ ਦੇਵੇ ਜੀ ਨਹੀਂ, ਇਹ ਗ੍ਰਸਤ ਜਿਹੜਾ ਇਹ ਧਰਮ ਦੇ ਮਾਰਗ ਦੇ ਉੱਤੇ ਬੜੀ ਤਗੜੀ ਰੁਕਾਵਟ ਹੈ, ਤੇ ਉਦੋਂ ਫਿਰ ਇਹਨੂੰ ਗੁਰੂ ਨਾਨਕ ਸਾਹਿਬ ਦਾ ਘਰ ਜਿਹੜਾ ਇਸ ਗੱਲ ਨੂੰ ਖੰਡਨ ਕਰਦਾ ਏ। ਗ੍ਰਸਤੀ ਜਿਹੜੇ ਨੇ ਉਹ ਸਭ ਤੋਂ ਵੱਧ ਧਰਮੀ ਹੁੰਦੇ ਨੇ। ਹੁਣ ਇੱਥੇ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਜਿਹੜੀ ਗੱਲ ਕਹੀ ਕਿ ਇਸੁ ਭੇਖੈ ਥਾਵ ਗਿਰਹੋ ਭਲਾ ਜਿੱਥੋਂ ਕੋ ਵਰਸਾਏ। ਹੁਣ ਗ੍ਰਸਤੀ ਸਾਰੇ ਕਰਮ ਕਰਦਾ ਹੈ। ਦੇਖੋ, ਜੇ ਅਸੀਂ ਰੋਟੀ, ਸਭ ਤੋਂ ਪਹਿਲਾਂ ਰੋਟੀ ਦੀ ਗੱਲ ਹੈ ਨਾ, ਤੇ ਖੇਤੀ ਕੌਣ ਕਰਦਾ ਪਿਆ ਹੈ? ਜੋਗੀ ਥੋੜ੍ਹੀ ਕਰਦਾ ਜੰਗਲ 'ਚ ਬੈਠਾ ਹੋਇਆ। ਉਹ ਲੋਕ ਥੋੜ੍ਹੀ ਖੇਤੀ ਕਰ ਰਹੇ ਨੇ ਜਿਹੜੇ ਗੁਫਾਵਾਂ 'ਚ ਬੈਠੇ ਨੇ, ਉਹ ਤੇ ਉੱਥੋਂ ਤੱਕ ਸੀਮਤ ਨੇ। ਅਨਾਜ ਇੱਕ ਗ੍ਰਸਤੀ ਹੀ ਉਗਾ ਰਿਹਾ ਹੈ ਤੇ ਪ੍ਰਸ਼ਾਦਾ ਪਕਾਉਣ ਕੌਣ ਡਈ ਹੈ? ਜਿਹੜੇ ਲੋਕ ਔਰਤ ਨੂੰ ਭੰਡਦੇ ਨੇ ਉਹਨਾਂ ਦਾ ਇੰਨਾ ਖਾਨਾ ਨਹੀਂ ਕੰਮ ਕਰਦਾ ਭਲਿਆ, ਜਿਹੜੀ ਰੋਟੀ ਖਾਣ ਲੱਗਾ ਇਹ ਵੀ ਇੱਕ ਔਰਤ ਨੇ ਬਣਾਈ ਹੋਈ ਹੈ। ਔਰਤ ਹੀ ਘਰ ਦੇ ਵਿੱਚ ਪ੍ਰਸ਼ਾਦਾ ਪਕਾਉਂਦੀ ਹੈ ਨਾ, ਸਾਰੇ ਕੰਮ ਔਰਤ ਨੇ। ਇਹ ਇੱਕ ਮਾਲਕ ਨੇ ਅਸਲ 'ਚ ਜੀਵਨ ਇਦਾਂ ਦਾ ਬਣਾਇਆ, ਸਾਰੇ ਕਰਮ ਸਾਨੂੰ ਬਰਾਬਰ ਦੇ ਦਿੱਤੇ ਸਨ, ਅਸੀਂ ਘਰ ਨੂੰ ਵੰਡ ਕੇ ਚੱਲਣਾ ਸੀ, ਕੰਮ ਵੰਡ ਕੇ ਚੱਲਣੇ ਸਨ। ਪਰ ਧਰਮੀ ਲੋਕਾਂ ਨੇ ਇਸ ਮਾਰਗ ਨੂੰ, ਗ੍ਰਸਤ ਮਾਰਗ ਨੂੰ ਅੱਤ ਦਾ ਜਿਹੜਾ ਖੰਡਨ ਕਰਨ ਦਾ ਯਤਨ ਕੀਤਾ। ਇੱਕ ਸਿੱਖ ਹੋਇਆ ਜੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ, ਉਹਦਾ ਨਾਮ ਸੀ ਭਾਈ ਜੱਗਾ। ਮਨ 'ਚ ਵਿਚਾਰ ਪੈਦਾ ਹੋਇਆ ਕਿ ਮਨਾ ਕਿੰਨਾ ਚੰਗਾ ਹੋਵੇ ਕਿ ਮੈਂ ਜਿਹੜਾ ਉਹ ਰੱਬ ਦੇ ਰਾਹ ਦੇ ਉੱਤੇ ਤੁਰਨ ਦਾ ਯਤਨ ਕਰਾਂ, ਰੱਬ ਦੇ ਨਾਲ ਮਿਲਾਪ ਹਾਸਲ ਕਰਾਂ। ਹੈਗਾ ਉਹ ਗ੍ਰਸਤੀ ਸੀ, ਵਿਆਹਿਆ ਵਰਿਆ, ਬਾਲ ਬੱਚੇ ਵਾਲਾ। ਉਹਨੇ ਬਥੇਰਾ ਦਿਮਾਗ ਘੁਮਾਇਆ ਵੀ ਕਿੱਥੇ ਜਾਇਆ ਜਾਵੇ। ਮਨ 'ਚ ਵਿਚਾਰ ਆਇਆ ਕਿਉਂ ਨਾ ਜੋਗ ਮਤ ਧਾਰਨ ਕਰ ਲਈ ਜਾਵੇ। ਬੜਾ ਬੋਲਬਾਲਾ ਸੀ ਜੋਗ ਦਾ, ਲੋਕ ਪਰਲੋਕ ਸਵਾਰਿਆ ਜਾ ਸਕਦਾ। ਉਹਨੇ ਇੱਕ ਜੋਗੀ ਦੇ ਨਾਲ ਸੰਪਰਕ ਕੀਤਾ ਤੇ ਜੋਗੀ ਦਾ ਸਭ ਤੋਂ ਪਹਿਲਾਂ ਸਵਾਲ ਇਹ ਹੁੰਦਾ ਸੀ, ਗ੍ਰਸਤੀ ਹੋ? ਕਹਿੰਦਾ ਜੀ ਹਾਂ। ਕਹਿਣ ਲੱਗੇ ਤੈਨੂੰ ਜਿਹੜਾ ਅਸੀਂ ਜਿਹੜਾ ਏ ਉਹ ਜੋਗ ਮਤ ਦੇ ਵਿੱਚ ਜਿਹੜੇ ਉਹ ਦੀਕਸ਼ਾ ਨਹੀਂ ਦੇ ਸਕਦੇ, ਦੀਖਿਆ ਨਹੀਂ ਦੇ ਦਿੱਤੀ ਜਾ ਸਕਦੀ, ਤੂੰ ਜੋਗ ਮਤ ਨਹੀਂ ਧਾਰਨ ਕਰ ਸਕਦਾ, ਕਿਉਂਕਿ ਗ੍ਰਸਤ ਤੇ ਸਭ ਤੋਂ ਵੱਡੀ ਰੁਕਾਵਟ ਹੈ ਰੱਬ ਨੂੰ ਮਿਲਣ 'ਚ।
ਉਹ ਦੁਚਿੱਤੀ 'ਚ ਪੈ ਗਿਆ ਵੀ ਹੁਣ ਪਰਿਵਾਰ ਛੱਡ ਕੇ ਜਾਵਾਂ, ਨਿੱਕੇ ਨਿੱਕੇ ਬੱਚੇ ਛੱਡਣ ਨੂੰ ਕਿਹਦਾ ਜੀ ਕਰਦਾ ਹੈ। ਉਹ ਭਾਈ ਜੱਗਾ ਜੀ ਫਿਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਆਏ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕੀਤੀ, ਗ੍ਰਸਤ ਮਾਰਗ ਦੀਆਂ ਖੂਬੀਆਂ ਸਮਝਾਈਆਂ, ਸਾਰੀ ਵਿਆਖਿਆ ਕਰਕੇ ਦਿੱਤੀ। ਭਾਈ ਜੱਗੇ ਨੇ ਫਿਰ ਇੰਨਾ ਕੁ ਨਾਮ ਜਪਿਆ, ਲੋਕ ਵੀ ਸਵਾਰ ਲਿਆ ਤੇ ਪਰਲੋਕ ਵੀ ਸਵਾਰ ਲਿਆ। ਜਿਸ ਦਿਨ ਸਿੱਖਾਂ ਦੀ ਸੂਚੀ ਦੀ ਗੱਲ ਹੋਈ, ਭਾਈ ਗੁਰਦਾਸ ਜੀ ਨੇ ਉਹਦਾ ਭਾਈ ਜੱਗਾ ਜੀ ਦਾ ਨਾਮ ਆਪਣੀਆਂ ਵਾਰਾਂ 'ਚ ਵੀ ਦਰਜ ਕੀਤਾ। ਸੋ ਇਹ ਇੱਕ ਗ੍ਰਸਤੀ ਦੀ ਮਹਾਨਤਾ ਹੈ, ਜਿਹੜਾ ਸਿੱਖ ਗ੍ਰਸਤੀ ਹੋ ਕੇ ਵੀ ਆਪਣੇ ਪਰਮਾਤਮਾ ਵਾਲੇ ਪਾਸੇ ਚੱਲਦਾ ਹੈ। ਦੂਜੀ ਬੇਨਤੀ ਕਰਾਂ, ਜਿਹੜੇ ਲੋਕ ਕਹਿੰਦੇ ਨੇ ਕਿ ਔਰਤ ਬੰਦਗੀ ਦੇ ਨਾਮ ਦੇ ਉੱਤੇ ਰੁਕਾਵਟ ਹੈ, ਮੈਂ ਸੰਕੋਚ ਵਿੱਚ ਸ਼ਬਦ ਵਰਤਾਂਗਾ। ਇੱਕ ਗੱਲ ਯਾਦ ਰੱਖਿਓ, ਚੰਗੇ ਤੇ ਮਾੜੇ ਖਿਆਲ ਸਾਡੇ ਮਨ ਦੀ ਪੈਦਾਇਸ਼ ਹੈ, ਤਨ ਦੀ ਨਹੀਂ। ਜਿੰਨਾ ਚਿਰ ਮਨ 'ਚ ਵਲਵਲਾ ਪੈਦਾ ਨਹੀਂ ਹੁੰਦਾ, ਓਨਾ ਚਿਰ ਤਨ ਜਿਹੜਾ ਉਹ ਕੋਈ ਵੀ ਅਗਾਂਹ ਹਰਕਤ ਦੇ ਵਿੱਚ ਨਹੀਂ ਆਵੇਗਾ। ਹੁਣ ਗ੍ਰਸਤ ਤੇ ਅਸੀਂ ਤਾਂ ਤਜ ਦਿੱਤਾ ਕਿ ਇਹ ਵਿਸ਼ੇ ਵਿਕਾਰਾਂ ਵੱਲ ਖੜਦਾ ਏ, ਸਮਝ ਗਏ ਨਾ ਮੇਰੀ ਬੇਨਤੀ, ਵੀ ਇਹ ਇਹ ਵਿਸ਼ੇ ਵਿਕਾਰਾਂ ਵਾਲੇ ਪਾਸੇ ਖੜਦਾ ਏ, ਪਰ ਦੂਸਰੇ ਪਾਸੇ ਜਿਹੜੇ ਜੰਗਲਾਂ 'ਚ ਬੈਠੇ ਕੀ ਉਹਨਾਂ ਦੇ ਮਨ 'ਚੋਂ ਇਹ ਚੀਜ਼ਾਂ ਨਿਕਲ ਚੁੱਕੀਆਂ ਸਨ? ਅੱਜ ਵੀ ਜਿਹੜੇ ਲੋਕ ਮੇਰੇ ਵਰਗੇ ਧਰਮ ਦਾ ਬੋਲ ਬਾਲਾ ਕਰਦੇ ਨੇ, ਅਸੀਂ ਆਪਣੇ ਮਨ ਨੂੰ ਖੋਲ੍ਹ ਕੇ ਵੇਖੀਏ ਤੇ ਸਹੀ ਵੀ ਮੇਰੇ ਮਨ 'ਚ ਚੱਲ ਕੀ ਰਿਹਾ ਏ। ਇਹਨਾਂ ਚੀਜ਼ਾਂ ਤੋਂ ਭੱਜਣ ਦੇ ਨਾਲ ਕੁਛ ਨਹੀਂ ਹੋਣਾ। ਖੁੱਡ ਨੂੰ ਬੰਦ ਕਰਨ ਦੇ ਨਾਲ ਸੱਪ ਨਹੀਂ ਕਦੀ ਵੀ ਮਰਦਾ ਹੁੰਦਾ। ਤੁਸੀਂ ਖੁੱਡ ਪੂਰਦੇ ਹੋ, ਆਖੋ ਜੀ ਸੱਪ ਮਰ ਗਿਆ, ਨਹੀਂ। ਜਿੰਨਾ ਚਿਰ ਮਾਰਨਾ ਸੱਪ ਹੈ, ਸਮਝਾਉਣਾ ਅਸੀਂ ਮਨ ਨੂੰ ਸੀ, ਪਰ ਅਸੀਂ ਗ੍ਰਸਤ ਤਜ ਕੇ ਤੇ ਬਾਹਰ ਨੂੰ ਮੂੰਹ ਚੁੱਕ ਕੇ ਚਲੇ ਗਏ ਕਿ ਪਰਿਵਾਰ ਦਾ ਜਿਹੜਾ ਉਹ ਮਾੜਾ ਹੈ ਸਾਡੇ ਵਾਸਤੇ। ਪਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਜਾਂ ਗੁਰੂ ਨਾਨਕ ਸਾਹਿਬ ਦੇ ਘਰ ਨੇ ਕਿਹਾ ਕਿ ਭਲਿਆ ਇੱਕ ਗੱਲ ਚੇਤਾ ਰੱਖੀਂ, ਇਹ ਪਰਿਵਾਰ ਹੀ ਜੀਵਨ ਦਾ ਸਾਡਾ ਨਿਰਵਾਹ ਕਰਦਾ ਹੈ। ਇਸ ਪਰਿਵਾਰ ਦੇ ਨਾਲ ਹੀ ਮਨੁੱਖ ਜਿਹੜਾ ਉਹ ਸਹੀ ਮਾਰਗ ਦੇ ਉੱਤੇ ਚੱਲਦਾ ਹੈ। ਤੇ ਜਿਵੇਂ ਮੈਂ ਆਰੰਭ ਚ ਕਿਹਾ, ਇੱਕ ਉਦਾਹਰਨ ਗੁਰੂ ਨਾਨਕ ਸਾਹਿਬ ਦੇ ਜੀਵਨ ਚ ਉਹ ਦੇ ਦੇਣਾ। ਜਿੱਦਣ ਉਦਾਸੀਆਂ ਸ਼ੁਰੂ ਕੀਤੀਆਂ, ਉਸ ਤੋਂ ਪਹਿਲਾਂ ਵੀ ਗੁਰੂ ਨਾਨਕ ਸਾਹਿਬ ਜੀ ਗ੍ਰਸਤੀ ਨੇ ਚਾਰ ਉਦਾਸੀਆਂ ਕੀਤੀਆਂ, ਹਰ ਇੱਕ ਧਾਰਮਿਕ ਅਸਥਾਨ ਦੇ ਉੱਤੇ ਗਏ, ਹਰ ਇੱਕ ਧਰਮੀ ਪੁਰਸ਼ਾਂ ਦੇ ਨਾਲ ਅਤੇ ਅਧਰਮੀ, ਦੋ ਸ਼ਬਦ ਨੇ ਧਰਮੀ ਤੇ ਅਧਰਮੀ, ਇਹਨਾਂ ਦੋਵਾਂ ਦੇ ਨਾਲ ਗੋਸ਼ਟੀਆਂ ਹੋਈਆਂ, ਇਹਨਾਂ ਨੂੰ ਜੀਵਨ ਦੀ ਵਿਆਖਿਆ ਸਮਝਾਈ। ਆਖਰ ਵਾਪਸ ਆਣ ਕੇ ਸਤਿਗੁਰਾਂ ਨੇ ਫਿਰ ਗ੍ਰਸਤ ਧਰਮ ਦੇ ਵਿੱਚ ਪ੍ਰਵੇਸ਼ ਕਰਕੇ ਤੇ ਕਰਤਾਰਪੁਰ ਦੀ ਧਰਤੀ ਤੇ ਟਿਕਾਣਾ ਕਰ ਲਿਆ। ਫਿਰ ਪਰਿਵਾਰ ਨਾਲ ਰਹਿ ਰਿਹਾ ਏ, ਦੋਵੇਂ ਸਾਹਿਬਜ਼ਾਦੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਨੇ, ਪਰਿਵਾਰ ਨਾਲ ਹੈ, ਸਾਰਾ ਪਰਿਵਾਰ ਨਾਲ ਹੈ। ਜਦੋਂ ਇਹ ਸਤਿਗੁਰਾਂ ਦਾ ਸਾਰਾ ਕੁਝ ਇਦਾਂ ਦਾ ਵੇਖਿਆ ਤੇ ਜਿਹੜੀ ਅਚਲ ਬਟਾਲੇ ਦੀ ਗੋਸ਼ਟੀ ਹੈ, ਇਹ ਚਾਰ ਉਦਾਸੀਆਂ ਤੋਂ ਬਾਅਦ ਦੀ ਹੈ। ਜਿਹੜਾ ਭਾਈ ਗੁਰਦਾਸ ਜੀ ਇਸ਼ਾਰਾ ਕਰਦੇ ਨੇ ਨਾ ਕਿ ਸੁਣ ਮੇਲਾ ਸ਼ਿਵਰਾਤ ਦਾ ਬਾਬਾ ਅਚਲ ਬਟਾਲੇ ਆਈ, ਉਹ ਅਚਲ ਬਟਾਲਾ ਆਪਣੇ ਇਹ ਇਹ ਚਾਰ ਉਦਾਸੀਆਂ ਤੋਂ ਬਾਅਦ ਦਾ ਏ। ਉਦੋਂ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਦੀ ਧਰਤੀ ਤੇ ਰਹਿੰਦੇ ਨੇ ਤੇ ਸ਼ਿਵਰਾਤਰੀ ਦਾ ਮੇਲਾ ਬੜਾ ਭਰਦਾ ਏ, ਅੱਜ ਵੀ ਤੁਸੀਂ ਜਾਓ ਉੱਥੇ। ਤੇ ਉੱਥੇ ਗੁਰੂ ਨਾਨਕ ਸਾਹਿਬ ਜੀ, ਕਿਉਂਕਿ ਗੁਰੂ ਨਾਨਕ ਸਾਹਿਬ ਇਹ ਇਹੋ ਜਿਹਾ ਇਕੱਠ ਇਕੱਠਾ ਕਰਕੇ ਹੀ ਇਹ ਭੁਲੇਖਾ ਲੋਕਾਂ ਦਾ ਕੱਢਦੇ ਹੁੰਦੇ ਸਨ। ਹੁਣ ਉੱਥੇ ਕੁਝ ਜੋਗੀ ਬੈਠੇ ਹੋਏ ਨੇ, ਸਿਰਫ ਮੈਂ ਗ੍ਰਸਤ ਤੇ ਅੱਜ ਰਹਿਣਾ ਹੈ। ਤੇ ਜੋਗੀਆਂ ਨੇ ਵੇਖਿਆ ਵੀ ਗੁਰੂ ਨਾਨਕ ਸਾਹਿਬ ਆਏ ਨੇ, ਚਲੋ ਜਿਹੜੇ ਸਾਡੇ ਕੋਲ ਸੁਮੇਰ ਪਰਬਤ ਤੇ ਨਹੀਂ ਜਿੱਤੇ ਗਏ, ਜਿਹੜੇ ਸਾਡੇ ਕੋਲ ਗੋਰਖ ਮੱਤੇ ਨਹੀਂ ਜਿੱਤੇ ਗਏ, ਜਿਹਨੂੰ ਬਾਅਦ ਨਾਨਕ ਮੱਤੇ ਦਾ ਨਾਮ ਦੇ ਦਿੱਤਾ, ਉਸ ਗੁਰੂ ਨਾਨਕ ਨੂੰ ਅੱਜ ਅਸੀਂ ਜਿਹੜਾ ਉਹ ਘੇਰਾਂਗੇ। ਸ਼ਬਦਾਂ ਦੇ ਵੱਡੇ ਵੱਡੇ ਸੰਗਲ ਲਿਆਂਦੇ। ਸਭ ਤੋਂ ਵੱਡਾ ਸੰਗਲ ਇਹ ਸੀ ਕਿ ਤੁਸੀਂ ਚੰਗੇ ਭਲੇ ਉਦਾਸੀ ਬਣੇ, ਗ੍ਰਿਸਤ ਤਜ ਦਿੱਤਾ, ਚਲੋ ਪਹਿਲਾਂ ਪੈ ਗਏ ਗੱਲ ਵੱਖਰੀ ਹੈ, ਬਾਅਦ ਚ ਤਜ ਦਿੱਤਾ, ਫਿਰ ਆਣ ਕੇ ਗ੍ਰਸਤੀ ਬਣ ਗਏ ਜੇ ਤੁਸੀਂ, ਤੇ ਜਿਹੜਾ ਉਹ ਧਰਮ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਉਹ ਭਾਈ ਸਾਹਿਬ ਜੀ ਨੇ ਚੰਦ ਬਚਨ ਲਿਖੇ ਨੇ, ਭਾਈ ਗੁਰਦਾਸ ਜੀ ਨੇ, ਉਹ ਪੌੜੀ ਤੁਹਾਨੂੰ ਮੈਂ ਸੁਣਾ ਦਿੰਦਾ। ਉਹ ਕਹਿਣ ਲੱਗੇ, ਖਾਧੀ ਖੁਣਸ ਜੋਗੀਸ਼ਰਾਂ ਗੋਸ਼ਟ ਕਰਨ ਸਭੈ ਉੱਠ ਆਈ। ਹੁਣ ਈਰਖਾ ਤੇ ਸਾਰਿਆਂ ਦੇ ਮਨ 'ਚ ਹੁੰਦੀ ਨੇ, ਬਦਲਾ ਤੇ ਹਰ ਕੋਈ ਲੈਣਾ ਚਾਹੁੰਦਾ ਹੈ। ਮਨ 'ਚ ਸੀ ਵੀ ਇਹ ਬਾਬਾ ਨਾਨਕ ਟਿਕਣ ਨਹੀਂ ਦਿੰਦਾ ਸਾਨੂੰ, ਹਰ ਥਾਂ ਦੇ ਉੱਤੇ ਸਾਡੀ ਪਿੱਠ ਲਵਾਉਂਦਾ ਰਿਹਾ ਹੈ, ਇਹ ਸ਼ਬਦਾਂ ਦੇ ਵਿੱਚ ਇੰਨਾ ਕੁ ਮਾਹਰ ਹੈ, ਅਸੀਂ ਇਹਦੇ ਕੋਲ ਜਿੱਤ ਨਹੀਂ ਸਕੇ। ਖਾਧੀ ਖੁਣਸ ਜੋਗੀਸ਼ਰਾਂ ਗੋਸ਼ਟ ਕਰਨ ਸਭੈ ਉੱਠ ਆਈ, ਪੁੱਛੇ ਜੋਗੀ ਭੰਗਰਨਾਥ। ਜਿਹੜੀ ਇੱਥੇ ਗੋਸ਼ਟੀ ਹੁੰਦੀ ਹੈ ਭੰਗਰਨਾਥ ਦੇ ਨਾਲ ਹੁੰਦੀ ਹੈ, ਜਿਹੜਾ ਇਹਨਾਂ ਦਾ ਆਗੂ ਇੱਥੇ। ਪੁੱਛੇ ਜੋਗੀ ਭੰਗਰਨਾਥ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ। ਭੰਗਰਨਾਥ ਆਣ ਕੇ ਕਹਿੰਦਾ ਹੈ ਵੀ ਗੁਰੂ ਨਾਨਕ ਸਾਹਿਬ ਜੀ ਨੂੰ, ਨਾਨਕ ਜੀ ਇਹ ਕੀ ਕਰ ਦਿੱਤਾ, ਚੰਗਾ ਭਲਾ ਤੁਸੀਂ ਉਦਾਸ ਮਤ ਨੂੰ, ਉਹਨਾਂ ਨੂੰ ਇਦਾਂ ਸੀ ਗੁਰੂ ਨਾਨਕ ਸਾਹਿਬ ਉਹਨੇ ਉਦਾਸ ਮਤ ਨੂੰ ਧਾਰਨ ਕੀਤਾ, ਉਦਾਸ ਤੋਂ ਹੀ ਉਦਾਸੀ ਸ਼ਬਦ ਬਣਿਆ ਹੈ, ਇਹ ਗੱਲ ਚੇਤਾ ਰੱਖ ਲਿਓ ਜੀ। ਪਰ ਗੁਰੂ ਨਾਨਕ ਸਾਹਿਬ ਨੇ ਤੇ ਉਦਾਸੀ ਮਤ ਧਾਰਨ ਹੀ ਨਹੀਂ ਕੀਤੀ, ਉਹਨਾਂ ਤੇ ਪ੍ਰਚਾਰ ਹੀ ਜਿਹੜਾ ਗੁਰਮਤਿ ਦਾ ਕੀਤਾ ਸੀ। ਪੁੱਛਿਆ ਜੋਗੀ ਭੰਗਰਨਾਥ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ, ਫਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ। ਕਹਿਣ ਲੱਗੇ ਵੀ ਜਿਹੜੀ ਤੁਸੀਂ ਦੁੱਧ ਚ ਕਾਂਜੀ ਪਾਤੀ ਹੈ, ਜਿਵੇਂ ਖਟਾਸ ਪਾ ਦਈਏ ਦੁੱਧ 'ਚ, ਉਹਨੂੰ ਰਿੜਕਣ ਲੱਗੋ ਉਹ ਨਹੀਂ ਮੱਖਣ ਨਿਕਲੇਗਾ, ਖਰਾਬ ਹੋ ਜਾਏਗਾ ਦੁੱਧ। ਚੰਗੇ ਭਲੇ ਤੁਸੀਂ ਉਦਾਸੀ ਬਣੇ ਸੋ, ਫਿਰ ਆਣ ਕੇ ਪ੍ਰਵੇਸ਼ ਗ੍ਰਸਤ ਦੇ ਵਿੱਚ ਕਰ ਕਰ ਗਏ। ਕੀ ਲੋੜ ਸੀ ਤੁਹਾਨੂੰ ਕਰਤਾਰਪੁਰ ਫਿਰ ਵਸਾਉਣ ਦੀ, ਕੀ ਲੋੜ ਸੀ ਇੱਥੇ ਪਰਿਵਾਰ 'ਚ ਰਹਿਣ ਦੀ, ਕੀ ਲੋੜ ਸੀ ਖੇਤੀਬਾੜੀ ਕਰਨ ਦੀ, ਚੰਗਾ ਭਲਾ ਉਦਾਸੀਆਂ ਤੇ ਸੀ, ਉੱਥੇ ਯਾਤਰਾ ਕਰਕੇ ਰੱਬ ਰੱਬ ਕਰਦੇ। ਪੁੱਛੇ ਜੋਗੀ ਭੰਗਰਨਾਥ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ, ਫਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ। ਕਹਿਣ ਲੱਗੇ ਹੋ ਇਹ ਤੁਸੀਂ ਇਹ ਚਾਟਾ ਜਿਹੜਾ ਫਟ ਚੁੱਕਾ ਹੋਇਆ ਏ, ਗ੍ਰਸਤ ਤਜ, ਕਹਿਣ ਲੱਗੇ ਸਾਰਾ ਕੁਝ ਤੁਸੀਂ ਛੱਡਿਆ ਹੋਇਆ ਏ। ਉਦਾਸੀ ਮਤ ਨੂੰ ਛੱਡ ਕੇ ਕਹਿਣ ਲੱਗੇ ਉਦਾਸ ਇਹ ਪਹਿਰ ਸੰਸਾਰੀ ਕੱਪੜੇ, ਤੋਹੇ ਕਿਉ ਵਤ ਰੀਤ ਸੰਸਾਰੀ ਚਲਾਈ। ਕਹਿੰਦੇ ਫਿਰ ਆਣ ਕੇ ਸੰਸਾਰੀ ਕੱਪੜੇ ਪਾ ਲਏ, ਫਿਰ ਰੀਤੀ ਤੁਸੀਂ ਉਦਾਸ ਮੱਤ ਦੀ ਛੱਡ ਕੇ ਸੰਸਾਰੀਆਂ ਵਾਲੀ ਚਲਾ ਦਿੱਤੀ। ਤੁਹਾਨੂੰ ਮਤਲਬ ਸਮਝ ਨਹੀਂ ਲੱਗੀ ਵੀ ਧਰਮ ਜਿਹੜਾ ਉਹ ਗ੍ਰਸਤ ਨੂੰ ਮੰਨਦਾ ਨਹੀਂ। ਅੱਗੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾਨਕ ਆਖੈ ਭੰਗਰ ਨਾਥ ਤੇਰੀ ਮਾਂ ਕੁਚੱਜੀ ਆਈ। ਇੱਥੇ ਮਾਂ ਦਾ ਅਰਥ ਹੈ ਮਾਂ ਜਨਮ ਦੇਣ ਵਾਲੀ ਨਹੀਂ, ਮਾਂ ਦਾ ਅਰਥ ਹੈ ਮੱਤ। ਮੱਤ ਨੂੰ ਮਾਂ ਕਿਹਾ ਗਿਆ ਬਾਣੀ ਦੇ ਵਿੱਚ। ਇਹ ਇੱਕ ਵੱਖਰਾ ਪੱਖ ਹੈ, ਕਿਉਂਕਿ ਮੱਤ ਹੋਵੇਗੀ ਅਸੀਂ ਗਾਂਹ ਕੰਮ ਕਰਦੇ ਹਾਂ, ਤੇ ਜਿਹਦੀ ਮਾਂ ਹੀ ਕੁਚੱਜੀ ਹੋਵੇ ਨਿਆਣੇ ਵੀ ਉੱਦਾਂ ਦੇ ਨਿਕਲਦੇ ਹੁੰਦੇ ਨੇ। ਨਾਨਕ ਆਖੈ ਭੰਗਰ ਨਾਥ ਤੇਰੀ ਮਾਂ ਕੁਚੱਜੀ ਆਈ। ਕਿਉਂ ਮਾਂ ਕੁਚੱਜੀ ਆਈ ਜੀ? ਕਹਿਣ ਲੱਗੇ ਭਾਂਡਾ ਧੋਏ ਨਾ ਜਾਤਿਓ ਨਾ, ਕੁਚੱਜੇ ਭਾਂਡੇ ਫੁੱਲ ਸੜਾਹੀ। ਕਹਿਣ ਲੱਗੇ ਕਿਵੇਂ ਕੋਈ ਬੀਬੀ ਭਾਂਡਾ ਧੋਵੇ ਨਾ, ਉਹਦੇ 'ਚ ਦੁੱਧ ਪਾ ਲਵੇ ਤੇ ਉਹ ਦੁੱਧ ਖਰਾਬ ਹੋ ਜਾਏਗਾ। ਤੇਰੀ ਮੱਤ ਅਜੇ ਖਰਾਬ ਹੈ, ਮੱਤ ਮਲੀਨ ਹੈ, ਤੇਰੇ ਜੋਗੀ ਬਣਨ ਦਾ ਫਾਇਦਾ ਕੀ ਹੈ? ਜਿਹੜੀ ਮੈਂ ਗੱਲ ਆਰੰਭ 'ਚ ਕੀਤੀ ਸੀ। ਗ੍ਰਸਤ ਤਜ ਦਿੱਤਾ ਜੀ, ਗ੍ਰਸਤ ਜਿਹੜਾ ਉਹ ਮਾੜਾ ਏ, ਤੇ ਤੂੰ ਆਪਣਾ ਮਨ ਸੁਧਾਰ ਲਿਆ, ਮਨ ਤੇ ਤੇਰਾ ਉੱਥੇ ਹੀ ਹੈ। ਸਤਿਗੁਰੂ ਅੱਗੇ ਕਹਿਣ ਲੱਗੇ, ਕਹਿਣ ਲੱਗੇ ਹੋਏ ਅਤੀਤ ਗ੍ਰਸਤ ਤਜ। ਅਤੀਤ ਦਾ ਅਰਥ ਹੈ ਉਦਾਸ, ਬਿਲਕੁਲ ਉਪਰਾਮ ਹੋ ਗਏ, ਗ੍ਰਸਤ ਨੂੰ ਛੱਡ ਦਿੱਤਾ ਤੁਸੀਂ। ਮੈਂ ਮੰਨ ਗਿਆ ਇਹ ਗੱਲ ਵੀ ਤੁਸੀਂ ਗ੍ਰਸਤ ਨੂੰ ਛੱਡ ਦਿੱਤਾ ਹੈ, ਗ੍ਰਸਤ ਨੂੰ ਮਾੜਾ ਕਹਿੰਦੇ ਜੇ, ਠੀਕ ਹੈ। ਹੋਏ ਅਤੀਤ ਗ੍ਰਸਤ ਤਜ, ਤੁਸੀਂ ਗ੍ਰਸਤ ਨੂੰ ਛੱਡ ਦਿੱਤਾ, ਫਿਰ ਉਹਨੂੰ ਹੂੰ ਕਹਿ ਘਰ ਮੰਗਣ ਜਾਈ। ਇਹ ਕਿੱਥੋਂ ਦੀ ਤੁਹਾਡੀ ਸਿਆਣਪ ਹੈ? ਜਿਸ ਪਰਿਵਾਰ ਨੂੰ ਤੁਸੀਂ ਮਾੜਾ ਕਹਿੰਦੇ ਜੇ, ਜਿਸ ਬੀਬੀ ਨੂੰ, ਜਿਸ ਔਰਤ ਨੂੰ ਮਾੜਾ ਕਹਿੰਦੇ, ਉਹਨਾਂ ਦੇ ਘਰ ਦੇ ਵਿੱਚ ਮੰਗਣ ਵਾਸਤੇ ਜਾਂਦੇ, ਤੁਹਾਨੂੰ ਸ਼ਰਮ ਨਹੀਂ ਹੈਗੀ? ਉਹ ਫੇਰ ਸਿਆਪਾ ਪੈ ਗਿਆ ਵੀ ਅਸੀਂ ਤੇ ਬਾਬੇ ਨਾਨਕ ਨੂੰ ਫਸਾਉਣ ਨੂੰ ਫਿਰਦੇ, ਇਹ ਉਲਟਾ ਪੈ ਗਿਆ। ਸਤਿਗੁਰ ਕਹਿਣ ਲੱਗੇ ਦਿੱਤੇ ਬਾਝੋਂ ਕਿਛ ਹੱਥ ਨਾ ਆਈ। ਇੱਕ ਗੱਲ ਚੇਤਾ ਰੱਖਿਓ, ਜਿੰਨਾ ਚਿਰ ਹੱਥੋਂ ਕੁਝ ਦਈਏ ਨਾ, ਓਨਾ ਚਿਰ ਕੁਝ ਮਿਲਦਾ ਨਹੀਂ ਹੁੰਦਾ। ਤੁਸੀਂ ਮੈਨੂੰ ਕਹਿੰਦੇ ਦੇ ਦੁੱਧ ਵਿੱਚ ਕਾਂਜੀ ਪਾਈ ਹੈ, ਇੱਕ ਗੱਲ ਚੇਤਾ ਰੱਖਿਓ, ਜਿਹੜੇ ਗ੍ਰਸਤੀਆਂ ਨੂੰ ਮਾੜਾ ਕਹਿੰਦੇ ਜੇ, ਰੋਟੀਆਂ ਉਹਨਾਂ ਦੀਆਂ ਪਕਾਈਆਂ ਹੀ ਖਾਂਦੇ ਜੇ, ਹਰ ਇੱਕ ਵਸਤਰ ਉਹਨਾਂ ਦਾ ਸੀਤਾ ਪਾਉਂਦੇ ਜੇ, ਹਰ ਇੱਕ ਚੀਜ਼ ਜਿਹੜੀ ਉਹਨਾਂ ਦੀ ਵਰਤਦੇ ਪਏ ਜੇ, ਮੱਤ ਤੇ ਤੁਹਾਡੀ ਮਲੀਨ ਹੋਈ ਹੈ। ਇਹ ਗੋਸ਼ਟੀ ਤੋਂ ਬਾਅਦ ਚਲੋ ਉੱਥੇ ਕੁਝ ਕਰਾਮਾਤਾਂ ਆਈਆਂ। ਇੱਥੇ ਫਿਰ ਜੋਗੀਆਂ ਨੇ ਕਿਹਾ ਸੀ ਕਿ ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧਾਂ ਨੇ ਇੱਥੇ ਫਿਰ ਸਿਰ ਝੁਕਾ ਦਿੱਤਾ ਸੀ ਗੁਰੂ ਨਾਨਕ ਸਾਹਿਬ ਦੇ ਅੱਗੇ। ਹਾਰ ਗਏ ਸਨ, ਇਹਨਾਂ ਨੇ ਹਾਰ ਮੰਨ ਲਈ ਸੀ ਇੱਥੇ ਆਪਣੀ ਅਚਲ ਬਟਾਲੇ ਦੀ ਧਰਤੀ ਤੇ। ਮੈਂ ਗੱਲ ਨੂੰ ਨੇੜੇ ਰੱਖਾਂ, ਗੁਰਮਤ ਨੇ ਗ੍ਰਸਤ ਮਾਰਗ ਨੂੰ ਮਾੜਾ ਨਹੀਂ ਕਿਹਾ, ਬਿਲਕੁਲ ਵਡਾਇਆ ਵਡਿਆਇਆ ਗਿਆ ਹੈ। ਪਰ ਅੱਜ ਸਾਡੀ ਗਲਤ ਜਾਣਕਾਰੀ, ਗਲਤ ਸੋਚ ਦੇ ਕਾਰਨ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਹੈ, ਜਿਹੜੇ ਬੱਚੇ ਨੇ ਉਹ ਵੀ ਕਈ ਜਿਹੜੇ ਗ੍ਰਸਤ ਤੋਂ ਕਿਨਾਰਾ ਕਰ ਰਹੇ ਨੇ। ਤੁਸੀਂ ਦੇਖੋ ਜਿਹੜੇ ਬੱਚੀ ਤੇ ਬੱਚਾ ਕਮਾਉਣ ਲੱਗ ਪੈਂਦੇ ਨੇ ਨਾ, ਇਹ ਬੜੇ ਕੇਸ ਸਾਹਮਣੇ ਆਉਂਦੇ ਨੇ। ਖਾਸ ਕਰਕੇ ਮੈਂ ਬੇਨਤੀ ਕਰ ਦਿੰਦਾ, ਮੈਂ ਭੈਣਾਂ ਨੂੰ ਬੇਨਤੀ ਕਰਾਂ, ਗੁੱਸਾ ਨਾ ਕਰਿਓ, ਜਿਹੜੀ ਧੀ, ਜਿਹੜੀ ਭੈਣ ਜਿਹੜੀ ਹੈ, ਜਿਹੜੀ ਬੱਚੀ ਉਹ ਕਮਾਈ ਕਰਨ ਲੱਗ ਪੈਂਦੀ ਹੈ ਨਾ, ਚਲੋ ਜੀਵਨ ਉੱਚਾ ਸੁੱਚਾ ਰੱਖਣਾ ਬੜੀ ਚੰਗੀ ਗੱਲ ਹੈ, ਚਾਹੀਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਗ੍ਰਸਤ ਧਾਰਨ ਨਹੀਂ ਕਰਨਾ। ਉਹ ਫਿਰ ਕਈ ਕੁੜੀਆਂ ਕਹਿਣ ਲੱਗ ਪੈਂਦੀਆਂ ਨੇ ਮੈਨੂੰ ਤੇ ਵਿਆਹ ਦੀ ਲੋੜ ਹੀ ਨਹੀਂ, ਕਿਉਂਕਿ ਸਾਡੀ ਸੋਚ ਇਹ ਹੈ ਵੀ ਅਸੀਂ ਵਿਆਹ ਨੂੰ ਸਿਰਫ ਇੱਕ ਪੈਸੇ ਦਾ ਜਰੀਆ ਬਣਾਇਆ ਹੈ ਵੀ ਔਰਤ ਕਮਾਉਂਦੀ ਨਹੀਂ ਹੈ, ਵਿਆਹ ਕਰਾ ਕੇ ਜਾਊਗੀ ਤੇ ਰੋਟੀ ਖਾਊਗੀ। ਜਿਹੜੀ ਕਮਾਉਣ ਲੱਗ ਪੈਂਦੀ ਉਹ ਕਹਿੰਦੀ ਵੀ ਮੈਨੂੰ ਹੁਣ ਵਿਆਹ ਦੀ ਲੋੜ ਹੀ ਨਹੀਂ। ਯਾਦ ਰੱਖਿਓ, ਵਿਆਹ ਜਿਹੜਾ ਹੈ ਗ੍ਰਸਤ ਮਾਰਗ ਪੈਸੇ ਦਾ ਵਸੀਲਾ ਨਹੀਂ। ਮੈਂ ਇੱਕ ਵਾਰੀ ਵਿਆਖਿਆ ਕੀਤੀ ਸੀ, ਉਹ ਚਲੋ ਕਿਸੇ ਦਾ ਵਿਆਹ ਦਾ ਫੰਕਸ਼ਨ ਸੀ, ਮੌਕਾ ਬਣਿਆ ਤੇ ਵਿਆਹ ਦੀ ਵਿਆਖਿਆ ਕਰਾਂਗੇ, ਵਿਆਹ ਕਹਿੰਦੇ ਕਿੰਨੂੰ ਨੇ। ਇੱਕ ਅੰਮ੍ਰਿਤ ਬਾਣੀ ਦਾ ਬਚਨ ਹੈ, ਧੰਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ। ਅਸੀਂ ਸਾਡੀ ਡੈਫੀਨੇਸ਼ਨ ਕੀ ਹੈ ਵੀ ਦੋਵੇਂ ਜੀ ਬਹਿੰਦੇ ਖਲੋਂਦੇ ਨੇ, ਰੋਟੀ ਪਾਣੀ ਖਾਂਦੇ ਨੇ, ਅਸੀਂ ਕਹਿੰਦੇ ਪਤੀ ਪਤਨੀ। ਸਤਿਗੁਰੂ ਕਹਿੰਦੇ ਨਹੀਂ, ਇਹ ਨਹੀਂ। ਧੰਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਅਸਲ 'ਚ ਪਤੀ ਪਤਨੀ ਦੇ ਅੰਦਰ ਜੋਤ ਇੱਕ, ਸੋਚ ਇੱਕ ਹੁੰਦੀ ਹੈ, ਦੁੱਖ ਸੁੱਖ ਦੇ ਹਾਣੀ ਹੁੰਦੇ ਨੇ। ਹਰ ਇੱਕ ਰਿਸ਼ਤੇ ਦੇ ਵਿੱਚੋਂ ਸਭ ਤੋਂ ਪਵਿੱਤਰ ਜੇ ਰਿਸ਼ਤਾ ਹੈ ਉਹ ਜੀਵਨ ਸਾਥੀ ਦਾ ਹੈ। ਜੀਵਨ ਸਾਥੀ ਚੰਗਾ ਹੋਵੇ ਤੇ ਯਾਦ ਰੱਖਿਓ ਮਨੁੱਖ ਬੁਲੰਦੀਆਂ ਨੂੰ ਹੀ ਹਾਸਲ ਕਰ ਲੈਂਦਾ। ਪਰ ਇਹ ਤਾਰਾਂ ਨੇ ਜੇ ਗਲਤ ਜੁੜ ਜਾਣ ਤੇ ਸਿਆਪਾ ਵੀ ਪੈ ਜਾਂਦਾ ਹੁੰਦਾ ਹੈ। ਜੋ ਅੱਜ ਕੱਲ੍ਹ ਦਾ ਜਿਵੇਂ ਸਿਸਟਮ ਚੱਲਦਾ ਹੈ ਨਾ, ਕਿਉਂਕਿ ਅੱਜ ਸਾਡੀ ਜਿਹੜੀ ਪਰਿਭਾਸ਼ਾ ਹੈ ਉਹ ਬੜੀ ਗਲਤ ਬਣੀ ਪਈ ਹੈ ਵਿਆਹ ਦੀ। ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਹੈ ਉਹ ਗ੍ਰਸਤ ਦੀ ਬੜੀ ਪਵਿੱਤਰਤਾ ਰੱਖੀ ਜਾਂਦੀ ਸੀ। ਅੱਜ ਜਿੱਦਣ ਵਿਆਹ ਹੁੰਦਾ ਹੈ ਚੌਥੇ ਦਿਨ ਨੂੰ ਜਿਹੜਾ ਉਹ ਤਲਾਕ ਕਰਕੇ ਕੁੜੀ ਘਰ ਬੈਠੀ ਹੁੰਦੀ ਹੈ, ਮੁੰਡਾ ਆਪਣੇ ਘਰ ਬੈਠਾ ਹੁੰਦਾ ਹੈ। ਅਸੀਂ ਇਸ ਚੀਜ਼ ਨੂੰ ਸਮਝ ਨਹੀਂ ਸਕੇ, ਸਮਝਾ ਨਹੀਂ ਸਕੇ। ਸਾਡੀ ਈਗੋ ਇੰਨੀ ਕੁ ਜਾੜੀ ਉਹ ਤਾਂ ਹੋ ਗਈ, ਅਸੀਂ ਇਹਨੂੰ ਛੱਡਣ ਦਾ ਯਤਨ ਕਰਤਾ। ਪਰ ਇੱਕ ਗੱਲ ਚੇਤਾ ਰੱਖਿਓ ਵੀ ਗ੍ਰਸਤ ਨੂੰ ਛੱਡ ਕੇ ਅਸੀਂ ਕਿਤੇ ਜਾ ਨਹੀਂ ਸਕਦੇ, ਭੱਜ ਨਹੀਂ ਸਕਦੇ। ਜੇ ਤੁਸੀਂ ਆਖੋ ਨਾ ਵੀ ਮੈਂ ਧਰਮੀ ਹੋ ਗਿਆ, ਮੈਂ ਗ੍ਰਸਤ ਨੂੰ ਤਜ ਦਿੱਤਾ ਹੈ, ਕਈ ਕੇਸ ਇਦਾਂ ਦੇ ਸਾਹਮਣੇ ਆਉਂਦੇ ਨੇ, ਪਰ ਇਹਨੂੰ ਗੁਰਮਤ ਨਹੀਂ ਜੇ ਮੰਨਦੀ ਤੇ ਨਾ ਹੀ ਜੀਵਨ ਦਾ ਨਿਰਵਾਹ ਕਦੀ ਕੀਤਾ ਜਾਵੇਗਾ। ਤੁਸੀਂ ਸਾਇੰਸ ਪੜ੍ਹ ਕੇ ਦੇਖ ਲਿਓ। ਮੈਂ ਬਾਰ-ਬਾਰ ਬੇਨਤੀ ਕਰਦਾ, ਮੇਰਾ ਵਿਸ਼ਾ ਇੱਥੇ ਲੈਕਚਰ ਦਾ ਨਹੀਂ, ਕਥਾ ਦਾ ਹੈ, ਪਰ ਜਿਹੜੀ ਜੋ ਸਾਡੀ ਸਾਇੰਸ ਕਹਿੰਦੀ ਹੈ, ਜੋ ਮਨੋਵਿਗਿਆਨ ਕਹਿੰਦੀ ਹੈ, ਇਹ ਜੀਵਨ ਨਹੀਂ ਨਿਰਵਾਹ ਕੀਤਾ ਜਾ ਸਕਦਾ। ਹਰ ਇੱਕ ਜਜ਼ਬਾ ਰੱਬ ਨੇ ਸਰੀਰ ਦੇ ਅੰਦਰ ਪੈਦਾ ਕੀਤਾ ਹੈ, ਹਰ ਇੱਕ ਖਿਆਲ ਪੈਦਾ ਕੀਤਾ ਹੈ, ਹਰ ਇੱਕ ਦੀ ਆਪਣੀ ਆਪਣੀ ਪਰਸਨਲ ਲਾਈਫ ਹੈ, ਉਹਨੂੰ ਜਿਊਣਾ ਚਾਹੀਦਾ ਹੈ ਸਾਨੂੰ। ਖੈਰ ਮੈਂ ਗੱਲ ਨੂੰ ਬਹੁਤਾ ਇਸ ਚੀਜ਼ ਨੂੰ ਨਾ ਖਿਲਾਰਾਂ, ਪਰ ਜਿਹੜੀ ਬੇਨਤੀ ਕਰ ਰਿਹਾ ਉਹ ਇਹ ਹੈ ਕਿ ਗੁਰਮਤ ਕਹਿੰਦੀ ਹੈ ਕਿ ਭਾਈ ਜੇ ਤੂੰ ਧਰਮ ਦੇ ਨਾਂ ਦੇ ਉੱਤੇ ਪਖੰਡ ਕਰਕੇ, ਹੁਣ ਚਲੋ ਅੱਜ ਦੀ ਗੱਲ ਵੀ ਕਰ ਲਈਏ, ਬੱਚੇ ਕਹਿੰਦੇ ਅਸੀਂ ਵਿਆਹ ਨਹੀਂ ਕਰਾਉਣਾ ਤੇ ਰਹਿਣ ਫਿਰ ਉੱਦਾਂ ਡਏ ਨੇ। ਜਿਹੜੇ ਬੱਚੇ ਘਰਾਂ ਤੋਂ ਬਾਹਰ ਰਹਿੰਦੇ ਨੇ, ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨਾ ਆਪਾਂ ਉਹਨਾਂ ਨੂੰ, ਰਹਿਣ ਫਿਰ ਉੱਦਾਂ ਹੀ ਡਏ ਨੇ। ਫਿਰ ਸਤਿਗੁਰੂ ਕਹਿੰਦੇ ਇਹੋ ਜਿਹੇ ਨਾਲੋਂ ਤੇ ਪਰਿਵਾਰ ਚੰਗਾ ਏ, ਘੱਟੋ ਘੱਟ ਕਲੰਕ ਤਾਂ ਨਾ ਲੱਗੇ। ਅਸੀਂ ਆਪਣੇ ਜੀਵਨ ਨੂੰ ਸਮਝਣ ਦਾ ਯਤਨ ਕਰੀਏ, ਅਸੀਂ ਬੱਚਿਆਂ ਨੂੰ ਸਮਝਾਉਣ ਦਾ ਯਤਨ ਕਰੀਏ।
ਅਸੀਂ ਈਗੋ ਨੂੰ ਘੱਟ ਕਰਾਂਗੇ ਤੇ ਪਰਿਵਾਰ ਸੌਖੇ ਜਿਹੜੇ ਉਹ ਰਹਿ ਸਕਦੇ ਨੇ। ਇੱਕ ਸਮਾਂ ਆਵੇਗਾ, ਮੈਂ ਇੱਕ ਬੇਨਤੀ ਕਹਿ ਕੇ ਸਮਾਪਤੀ ਕਰਾਂ, ਅੱਜ ਜਵਾਨੀ ਹੈ, ਤੁਹਾਨੂੰ ਲੱਗਦਾ ਸਾਨੂੰ ਕਿਸੇ ਦੀ ਲੋੜ ਨਹੀਂ। ਮੁੰਡੇ ਵੀ ਇਹ ਗੱਲ ਕਹਿੰਦੇ ਨੇ ਵਿਆਹ ਨੂੰ, ਕੁੜੀਆਂ ਵੀ ਕਹਿੰਦੀਆਂ ਨੇ। ਜਵਾਨੀ 'ਚ ਪਹਿਰਾ ਬੜਾ ਜ਼ਬਰਦਸਤ ਹੁੰਦਾ ਹੈ, ਮੈਨੂੰ ਕਿਸੇ ਦੀ ਲੋੜ ਨਹੀਂ, ਸਰੀਰ 'ਚ ਬੜਾ ਬਲ, ਮੈਂ ਆਪਣੀਆਂ ਲੋੜਾਂ ਖੁਦ ਪੂਰੀਆਂ ਕਰ ਸਕਦਾ ਹਾਂ। ਜੀਵਨ ਸਾਥੀ ਦੀ ਅਸਲ ਜਿਹੜੀ ਡੈਫੀਨੇਸ਼ਨ ਹੈ ਬਜ਼ੁਰਗੀ 'ਚ ਸਮਝ ਆਉਂਦੀ ਹੈ। ਜਿੱਦਣ ਧੀਆਂ ਪੁੱਤ ਵਿਆਹੇ ਜਾਂਦੇ ਨੇ ਨਾ, ਚਲੋ ਜਿਨ੍ਹਾਂ ਦੇ ਵਿਆਹੇ ਨੇ ਉਹਨਾਂ ਨੂੰ ਪਤਾ ਹੋਵੇਗਾ, ਉਹ ਫਿਰ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਪਰਿਵਾਰ ਦੀਆਂ ਜ਼ਿੰਮੇਵਾਰੀਆਂ 'ਚ ਰੁੱਝ ਜਾਂਦੇ ਨੇ, ਫਿਰ ਇਕੱਲਿਆਂ ਦਾ ਸਮਾਂ ਬਤੀਤ ਨਹੀਂ ਹੁੰਦਾ। ਫਿਰ ਉਹ ਜੀਵਨ ਸਾਥੀ ਸਹੀ ਹੋਵੇ, ਜੀਵਨ ਸਾਥੀ ਸੱਚਾ ਸੁੱਚਾ ਹੋਵੇ ਤੇ ਉਹ ਜੀਵਨ ਦਾ ਅਖੀਰਲਾ ਪੜਾਅ ਜਿਹੜਾ ਉਹਦੇ ਰਾਹੀਂ ਕੱਢਿਆ ਜਾਂਦਾ। ਹਰ ਥਾਂ ਦੇ ਉੱਤੇ ਤੁਹਾਡਾ ਜੀਵਨ ਸਾਥੀ ਕੰਮ ਆਉਂਦਾ ਜੀ। ਖੈਰ ਸਤਿਗੁਰੂ ਕਹਿਣਗੇ ਇਸੁ ਭੇਖੈ ਥਾਵਹੁ ਗਿਰਹੋ ਭਲਾ, ਜਿਹੜਾ ਤੂੰ ਭੇਖ ਧਾਰਨ ਕਰੀ ਫਿਰਦਾ, ਜਿਹੜਾ ਤੂੰ ਪਖੰਡ ਫੜਿਆ, ਇਹਦੇ ਤੋਂ ਤਾਂ ਗ੍ਰਸਤੀ ਚੰਗਾ ਏ। ਜਿੱਥੋਂ ਕੋ ਵਰਸਾਏ ਕਹਿਣਗੇ, ਜਿੱਥੋਂ ਸਾਰੀਆਂ ਆਸਾਂ ਸਾਰੀਆਂ ਲੋੜਾਂ ਪੂਰੀਆਂ ਹੋਣੀਆਂ, ਇਹਦੇ 'ਚ ਹੁਣ ਸਾਰਾ ਕੁਝ ਆ ਜਾਏਗਾ, ਹਰ ਤਰ੍ਹਾਂ ਦੀ ਆਸ ਹਰ ਤਰ੍ਹਾਂ ਦੀ ਲੋੜ ਪੂਰੀ ਹੋਣੀ ਹੈ। ਮੈਂ ਇੱਕ ਬੇਨਤੀ ਕਰਾਂ, ਰਾਤ ਕਿਤੇ ਸਿਰ ਪੀੜ ਹੋ ਜੇ ਨਾ ਬੰਦੇ ਦੇ ਤੇ ਕੋਈ ਸਿਰ ਵੀ ਨਹੀਂ ਘੁੱਟਦਾ ਹੁੰਦਾ। ਇਹ ਜੀਵਨ ਸਾਥੀ ਹੈ ਜਿਹੜਾ ਇੱਕ ਦੋਸਤ ਇੱਕ ਦੂਜੇ ਦਾ ਦੁੱਖ ਸੁੱਖ ਦਾ ਸਾਥੀ ਵੀ ਹੁੰਦਾ ਹੈ। ਕਈ ਵਾਰੀ ਸਿਰ ਇੰਨਾ ਕੁ ਪੀੜ ਕਰਦਾ ਵੀ ਉਹ ਘਰਦਿਆਂ ਨੂੰ ਆਵਾਜ਼ ਵੀ ਨਹੀਂ ਨਿਕਲਦੀ ਹੁੰਦੀ, ਫਿਰ ਉੱਥੇ ਇਹ ਪਰਿਵਾਰ ਹੀ ਜਿਹੜਾ ਉਹ ਕੰਮ ਆਉਂਦਾ ਹੈ ਸਾਡੇ। ਅਸੀਂ ਇੱਕ ਦੂਜੇ ਦੇ ਸੁੱਖ ਦੁੱਖ ਦੇ, ਹੁਣ ਇਹ ਦੂਜੇ ਪਾਸੇ ਨਾ ਤੁਰ ਪਏ ਵੀ ਜੇ ਬੀਬੀ ਦੇ ਸਿਰ ਪੀੜ ਹੋ ਗਈ, ਜੇ ਬੰਦੇ ਨੂੰ ਘੁੱਟਤਾ, ਅਸੀਂ ਕਹਤਾ ਜੀ ਜਨਾਨੀ ਦੇ ਥੱਲੇ ਲੱਗਾ। ਨਹੀਂ, ਇਹ ਥੱਲੇ ਲੱਗਣ ਵਾਲੀ ਗੱਲ ਨਹੀਂ। ਇਹ ਇੱਕ ਜਿਹੜਾ ਸਾਡੇ ਜੀਵਨ ਦਾ ਅਸੀਂ ਬਰਾਬਰ ਦੇ ਹਿੱਸੇਦਾਰ ਆ, ਬਰਾਬਰ ਮੋਢੇ ਦੇ ਨਾਲ ਮੋਢਾ ਮਿਲਾ ਕੇ ਚੱਲਣਾ ਹੈ। ਸਤਿਗੁਰੂ ਕਹਿੰਦੇ ਜਿੱਥੋਂ ਕੋ ਵਰਸਾਏ, ਇੱਥੋਂ ਸਾਰੀਆਂ ਆਸਾਂ ਸਾਰੀਆਂ ਲੋੜਾਂ ਸਾਡੀਆਂ ਪੂਰੀਆਂ ਹੁੰਦੀਆਂ ਨੇ। ਸ਼ਬਦ ਰਤੇ ਤਿੰਨਾ ਸੋਝੀ ਪਈ। ਕਹਿੰਦੇ ਹਾਂ, ਜਿਹੜਾ ਸ਼ਬਦ ਚ ਰੰਗਿਆ ਜਾਊਗਾ ਉਹਨੂੰ ਅਸਲ 'ਚ ਧਰਮ ਦੀ ਸਮਝ ਲੱਗਣੀ ਹੈ। ਗ੍ਰਸਤ ਨੂੰ ਛੱਡ ਦੇਣਾ ਇਹ ਧਰਮ ਨਹੀਂ ਹੈਗਾ। ਫਿਰ ਉਹੀਓ ਸਵਾਲ ਹੈ ਮੇਰਾ, ਤਨ ਕਰਕੇ ਤਜ ਦਿੱਤਾ, ਮਨ ਚੋਂ ਨਿਕਲ ਗਿਆ ਏ? ਨਹੀਂ ਨਿਕਲਦਾ। ਪੰਗਾ ਤਾਂ ਇਹ ਹੈ ਨਾ ਵੀ ਤਨ ਤੇ ਤੁਸੀਂ ਕੈਮਰੇ ਲਾ ਸਕਦੇ ਜੇ, ਤਨ ਨੂੰ ਤੁਸੀਂ ਫੋਲੋ ਕਰ ਸਕਦੇ, ਬੰਦਾ ਕਿੱਥੇ ਕਿੱਥੇ ਜਾ ਰਿਹਾ, ਕੌਣ ਚੰਗਾ ਥਾਂ ਤੇ, ਆਪਾਂ ਕਹਿ ਸਕਦੇ ਵੀ ਬੰਦਾ ਇੱਥੇ ਬਹਿੰਦਾ ਖਲੋਣਾ, ਚੰਗਿਆਂ ਮਾੜਿਆਂ ਦੇ ਨਾਲ ਇਹਦਾ ਬਹਿ ਖਲੋਣਾ, ਜੀਵਨ ਸਾਹਮਣੇ ਆ ਜਾਏਗਾ। ਮਨ ਦਾ ਕੀ ਸਾਹਮਣੇ ਆਵੇਗਾ? ਮੈਂ ਬਹਿ ਕੇ ਕਥਾ ਕਰ ਰਿਹਾ, ਤੁਹਾਨੂੰ ਪਤਾ ਮੇਰੇ ਮਨ 'ਚ ਕਿਹੜੇ ਖਿਆਲ ਚੱਲ ਰਹੇ ਨੇ? ਨਹੀਂ ਪਤਾ। ਫਿਰ ਅਸੀਂ ਕਿਵੇਂ ਕਹਿ ਸਕਦੇ ਵੀ ਇਹ ਬੰਦਾ ਧਰਮੀ ਹੈ? ਖਿਆਲ ਮੇਰੇ ਆਪਣੇ ਨੇ, ਇਹਨਾਂ ਦੀ ਆਪਣੀ ਉਪਜ ਹੈ। ਤੇ ਲੋਕ ਇੰਨੇ ਤੇਜ਼ ਦਿਮਾਗ ਵਾਲੇ ਨੇ, ਯਾਦ ਰੱਖਿਓ, ਕਈ ਲੋਕ ਕਹਿੰਦੇ ਨੇ ਵੀ ਅਸੀਂ ਮਨ ਦੀ ਗੱਲ ਪਤਾ ਲੱਗ ਜਾਂਦਾ ਬੰਦੇ ਦਾ, ਮਨ ਦਾ ਨਹੀਂ ਕਿਸੇ ਦਾ ਪਤਾ ਲੱਗਦਾ ਹੁੰਦਾ। ਹਾਂ, ਕੁਝ ਲੋਕ ਨੇ ਜਿਹੜੇ ਮਾਈਂਡ ਰੀਡ ਕਰਦੇ ਨੇ, ਉਹ ਕੁਝ ਕਲਾ ਹੈ, ਕੁਝ ਲਿਮਟ, ਹਰ ਇੱਕ ਨਹੀਂ ਕਰ ਸਕਦਾ। ਇਸ ਕਰਕੇ ਸਤਿਗੁਰੂ ਕਹਿੰਦੇ ਸ਼ਬਦ ਰਤੇ ਤਿੰਨਾ ਸੋਝੀ ਪਈ, ਜਿਹੜਾ ਸ਼ਬਦ ਚ ਰੰਗਿਆ ਜਾਂਦਾ ਉਹਨੂੰ ਗ੍ਰਸਤ ਮਾਰਗ ਦੀ ਸਮਝ ਪੈਂਦੀ ਹੈ। ਦੂਜੈ ਭਰਮ ਭੁਲਾਏ, ਤੇ ਬਾਕੀ ਜਿਹੜੇ ਲੋਕ ਨੇ ਰੱਬ ਦੇ ਨਾਲੋਂ ਟੁੱਟ ਕੇ ਇਸ ਭੁਲੇਖੇ 'ਚ ਪੈ ਕੇ, ਦੂਜੇ ਦਾ ਅਰਥ ਕਰਾਂਗੇ ਮਾਇਆ, ਮਾਇਆ ਦੇ ਵਿੱਚ ਪੈ ਕੇ ਉਹ ਕੁਰਾਹੇ ਪਏ ਰਹਿੰਦੇ ਨੇ, ਭਟਕਣਾ ਦੇ ਵਿੱਚ ਪੈ ਕੇ, ਉਲਝਣਾਂ ਦੇ ਵਿੱਚ ਪਏ ਰਹਿੰਦੇ ਨੇ। ਪਿਆ ਕਿਰਤ ਕਮਾਵਣਾ, ਸਤਿਗੁਰੂ ਕਹਿੰਦੇ ਹੁਣ ਇਹਨਾਂ ਦੇ ਵੱਸ ਦੀ ਗੱਲ ਨਹੀਂ।
ਇਹ ਪਿਛਲੇ ਕਰਮ ਲਿਖੇ ਹੋਏ ਨੇ, ਉਹ ਕਰਮਾਂ ਦੇ ਮੁਤਾਬਕ ਹੀ ਬੰਦਾ ਗਾਂਹ ਗਾਂਹ ਤੁਰਿਆ ਜਾ ਰਿਹਾ। ਜੋ ਮਾਲਕ ਨੇ ਪਿੱਛੇ ਰੀਤ ਬਣਾਈ ਨਾ, ਇਹਦੇ ਪਿੱਛੇ ਆਪਾਂ ਪਿੱਛੇ ਜੇ ਵਾਚਿਆ ਸੀ ਕਰਮ ਫਿਲਾਸਫੀ ਕਿਵੇਂ ਕੰਮ ਕਰਦੀ ਹੈ। ਪਇਐ ਕਿਰਤ ਕਮਾਵਣਾ, ਇਹ ਪਿਛਲੇ ਕਰਮਾਂ ਦੇ ਅਨੁਸਾਰ ਹੀ ਜੀਵਨ ਚਲਾਈ ਜਾ ਰਿਹਾ। ਕਹਿਣਾ ਕਛੂ ਨਾ ਜਾਏ, ਇਹਦੇ ਬਾਰੇ ਸਤਿਗੁਰ ਕਹਿੰਦੇ ਕਿਸੇ ਨੂੰ ਕੁਛ ਨਹੀਂ ਕਿਹਾ ਜਾ ਸਕਦਾ। ਪਹਿਲੇ ਸ਼ਲੋਕ ਦੀ ਸਮਾਪਤੀ ਕਰਦੇ ਨੇ, ਨਾਨਕ ਜੋ ਤਿਸ ਭਾਵੈ ਸੇ ਭਲੇ। ਇਹਨੂੰ ਧਿਆਨ ਨਾਲ ਸੁਣ ਲਿਓ, ਜੋ ਤਿਸ ਭਾਵੈ, ਜਿਹੜੇ ਤੈਨੂੰ ਭਾ ਜਾਂਦੇ ਨੇ। ਅਸੀਂ ਕਹਿੰਦੇ ਬੰਦਾ ਬੜਾ ਭਲਾ ਹੈ ਜੀ, ਭਲੇ ਦੀ ਪਰਿਭਾਸ਼ਾ ਮੇਰੀ ਆਪਣੀ ਹੈ। ਮੈਂ ਕਥਾ ਕਰ ਰਿਹਾ, ਤੁਹਾਡੇ ਚੋਂ ਰੁਪਈਆ ਕੋਈ ਪੰਜ ਸੌ ਰੱਖ ਦੇ, ਮੈਂ ਨਾਲ ਲੈ, ਬੰਦਾ ਬੜਾ ਗੁਰਮੁਖ ਹੈ। ਉਹ ਤੁਸੀਂ ਨਹੀਂ ਗੁਰਮੁਖ, ਤੁਹਾਡਾ ਪੰਜ ਸੌ ਵਾਲਾ ਨੋਟ ਗੁਰਮੁਖ ਹੈ। ਗੁਰਮਤਿ ਦੇ ਮੁਤਾਬਕ ਤੇ ਮੇਰੀ ਫਿਲਾਸਫੀ ਦੇ ਮੁਤਾਬਕ ਫਰਕ ਹੈ। ਜਿਹੜਾ ਮੇਰੀ ਹੈਲਪ ਕਰੇਗਾ, ਜਿਹੜਾ ਤੁਹਾਡੀ ਹੈਲਪ ਕਰੇਗਾ, ਉਹ ਬੰਦਾ ਭਲਾ ਹੈ। ਜਿਹੜਾ ਸਾਡੀ ਮਦਦ ਕਰ ਰਿਹਾ, ਬਾਹਰ ਜਾ ਕੇ ਕਿਸੇ ਦਾ ਸਿਰ ਪਾੜ ਦੇ, ਉਹ ਭਲਾ ਹੈ। ਸਾਡੀ ਆਪਣੀ ਆਪਣੀ ਪਰਿਭਾਸ਼ਾ ਨਾ, ਪਰ ਗੁਰਮਤਿ ਕਹਿੰਦੀ ਹੈ ਭਲਾ ਪੁਰਸ਼ ਕੌਣ ਹੈ? ਜੋ ਤਿਸ ਭਾਵੇ, ਜਿਹੜਾ ਰੱਬ ਨੂੰ ਭਾ ਜਾਂਦਾ ਉਹ ਭਲਾ। ਭਲੇ ਦੀ ਡੈਫੀਨੇਸ਼ਨ ਇਹ ਹੈ, ਨਾਨਕ ਜੋ ਤਿਸ ਭਾਵੈ, ਜਿਹੜੇ ਤੈਨੂੰ ਭਾ ਜਾਂਦੇ ਨੇ, ਸੇ ਭਲੇ, ਉਹ ਪੁਰਸ਼ ਭਲੇ ਨੇ। ਜਿਨ ਕੀ ਪਤ ਪਾਵੈ ਥਾਏ, ਕਹਿਣਗੇ ਜਿਨ੍ਹਾਂ ਦੀ ਪਤ ਤੂੰ ਥਾਏ ਪਾ ਲੈਣਾ, ਜਿਨ੍ਹਾਂ ਦੀ ਘਾਲ ਕਮਾਈ ਕਬੂਲ ਕਰ ਲੈਣਾ ਏ, ਭਾਵ ਅਰਥ ਕਰਾਂਗੇ ਜਿਨ੍ਹਾਂ ਦੀ ਤੂੰ ਇੱਜ਼ਤ ਪਤ ਲਾਜ ਰੱਖਦਾ, ਉਹ ਭਲੇ ਪੁਰਸ਼ ਨੇ। ਬਾਕੀ ਧਰਮ ਦੇ ਨਾਂ ਦੇ ਉੱਤੇ ਲੋਕ ਕੇਵਲ ਤੇ ਕੇਵਲ ਪਖੰਡ ਕਰਕੇ ਤੇ ਧਰਮ ਦਾ ਜਿਹੜਾ ਏ ਉਹ ਬੋਲ ਬਾਲੇ ਦੇ ਨਾਂ ਦੇ ਉੱਤੇ ਉਲਝਣਾਂ ਦੇ ਵਿੱਚ ਹੀ ਪਏ ਹੋਏ ਨੇ। ਸੋ ਇਹ ਸੀ ਪਹਿਲੇ ਸ਼ਲੋਕ ਦੀ ਵਿਚਾਰ। ਚੌਥੀ ਪੌੜੀ ਦਾ ਪਹਿਲਾ ਸ਼ਲੋਕ ਅੱਜ ਆਪਾਂ ਸਾਂਝਾ ਕੀਤਾ ਏ, ਦੂਸਰਾ ਸ਼ਲੋਕ ਅਗਲੇ ਸਮੇਂ 'ਚ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਪਇਐ ਕਿਰਤ ਕਮਾਵਨਾ ਕਹਿਣਾ ਕਛੂ ਨਾ ਜਾਏ, ਨਾਨਕ ਜੋ ਤਿਸ ਭਾਵੈ ਸੇ ਭਲੇ, ਜਿਨ ਕੀ ਪਤ ਪਾਵੈ ਥਾਏ। ਵਾਹਿਗੁਰੂ ਜੀ ਕਾ ਖਾਲਸਾ।